ਤੂਫ਼ਾਨ ਆ ਗਿਆ ਤੂਫ਼ਾਨ, ਕੁਝ ਨਹੀਂ ਦੇਖਦਾ ਭਾਲਦਾ। ਆਹ ਤਾਂ ਉੱਥੇ ਹੀ ਹੋ ਗਿਆ ਕੰਮ, ਹੱਦੋਂ ਹੀ ਜ਼ਿਆਦਾ। ਵੇਖੋ ਜੀ ਤੂਫ਼ਾਨ ਦੇ ਰੰਗ, ਬਹੁਤ ਜ਼ਿਆਦਾ ਤੂਫ਼ਾਨ, ਕੁਝ ਨਹੀਂ ਦਿਖਦਾ ਭਾਲਦਾ। ਮੋਟਰਸਾਈਕਲ ਵਾਲੇ ਵੀ ਖੜ ਗਏ, ਗੱਡੀ ਬਿਲਕੁਲ ਸਲੋ, ਲਾਈਟਾਂ ਜਗਾਤੀਆਂ, ਇੰਡੀਕੇਟਰ ਜਗਾਤੇ ਆ। ਇੰਨਾ ਜ਼ਿਆਦਾ ਵਲਟੋਹੇ ਵਾਲੀ ਸਾਈਡ ਤੇ ਤੂਫ਼ਾਨ ਆਇਆ ਨਾ, ਔਖਾ ਹੀ ਹੋ ਗਿਆ ਕੰਮ ਤੇ, ਕੁਝ ਨਹੀਂ ਦਿਖਦਾ ਭਾਲਦਾ। ਹਨੇਰਾ, ਪੂਰਾ ਹਨੇਰਾ ਛਾ ਗਿਆ ਪੂਰਾ। ਇੱਕ ਵਾਰੀ ਲਾਈਟਾਂ ਵੀ ਔਨ ਕਰਨੀਆਂ ਪੈਣ ਡੀਆਂ ਗੱਡੀ 'ਚ। ਅੱਗੇ ਵੇਖੋ ਕੁਝ ਦਿਖਦਾ ਪਿਆ? ਕੱਖ ਨਹੀਂ ਦਿਖਦਾ ਪਿਆ।
ਧੁੰਦ
ਧੁੰਦ ਹੀ ਬਣ ਗਈ ਤੇ ਸਵਾਹ ਆ ਗਈ ਖੇਤਾਂ ਦੇ ਵਿੱਚੋਂ। ਬਹੁਤ ਹੀ ਜ਼ਬਰਦਸਤ ਸੁਨਾਮੀ ਆ ਰਹੀ ਆ। ਆ ਮਗੂ ਵਾਲੇ ਕਾਇਮ ਹੋ ਜਾਓ, ਇੱਧਰ ਨੂੰ ਆਉਣ ਡਈ ਜੀ। ਮਸਤ, ਬੜਾ ਜ਼ਬਰਦਸਤ। ਵੇਖੋ ਮੋਬਾਈਲ ਦੀ ਆਟੋ ਤੇ ਲਾਈਟ ਵੀ ਜਗ ਗਈ, ਹਨੇਰਾ ਛਾ ਗਿਆ। ਅਜੇ ਮੈਨੂੰ ਲੱਗਦਾ 6 ਨਹੀਂ ਵੱਜੇ, ਇੰਨੀ ਜ਼ਬਰਦਸਤੀ ਹਨੇਰੀ ਆ ਗਈ ਨਾ, ਜ਼ਬਰਦਸਤ ਤੂਫ਼ਾਨ ਹੀ ਆ ਗਿਆ। ਤਾਂ ਸਾਰੇ ਇੱਧਰ ਖੇਤਾਂ ਦੇ ਵਿੱਚ ਵੇਖੋ ਕਿੰਨੀ ਜ਼ਿਆਦੀ ਹਨੇਰੀ ਵਗਦੀ ਪਈ ਤੇ ਦਿਖਦਾ ਕੁਝ ਨਹੀਂ, ਭਾਲਦਾ ਕੁਝ ਨਹੀਂ ਪਿਆ ਹੈਗਾ। ਆਹ ਵੇਖੋ ਕੀ ਬਣ ਗਿਆ ਸੜਕਾਂ ਦੇ ਦਰਖਤ। ਓਏ ਨਾਲ ਅੜ ਗਿਆ, ਲਾ ਇਹਨੂੰ ਖਿੱਚ ਕੇ ਥੱਲੇ, ਅੜ ਗਏ ਥੱਲੇ।
ਲਾ ਉਹ ਸਾਈਡ ਤੇ।
ਅੜ ਗਏ ਥੱਲੇ ਉੱਤਰ। ਇੰਨੀ ਜ਼ਿਆਦਾ ਸੁਨਾਮੀ ਹੈ ਨਾ, ਗੱਡੀ ਐ ਐ ਐ ਕਰਦੀ ਹੈ। ਬਹੁਤਾ ਹੀ ਬੁਰਾ ਹਾਲ, ਬਹੁਤਾ ਹੀ ਦਰਖਤ ਦਰੁਖਤ ਦਾ ਹੀ ਖਤਰਾ ਹੈ, ਬਾਕੀ ਤੇ ਚਲੋ ਚੱਲੀ ਜਾਣਾ ਕੰਮ। ਬਹੁਤ ਜ਼ਿਆਦਾ ਵੇਖੋ ਤੁਸੀਂ, ਇੱਧਰ ਵੇਖੋ। ਛਾਂ ਛਾਂ ਹੁੰਦੀ ਪਈ। ਆਹ ਸ਼ੀਸ਼ਾ ਖੋਲ ਕੇ ਰੱਖੋ। ਬਹੁਤ ਬਹੁਤ ਜ਼ਿਆਦਾ ਕੰਮ ਖਰਾਬ ਹੈ। ਉਹ ਅਗਲੇ ਬੰਨੇ ਤੁਸੀਂ ਵੇਖੋ, ਦਰਖਤ ਮਾਰਿਆ ਚੱਕ ਕੇ ਤੇ ਟ੍ਰੈਫਿਕ ਗਈ ਲੱਗ।
ਗੱਡੀ ਲਾ ਦੀ ਸਾਈਡ।
ਤੇ ਆਹ ਨਾਲ ਵੀ ਗੱਡੀਆਂ ਲੱਗ ਗਈਆਂ ਨੇ ਇੱਧਰਲੇ ਬੰਨੇ। ਹੁਣ ਜਿੰਨਾ ਚਿਰ ਇਹ ਦਰਖਤ ਨਹੀਂ ਪਾਸੇ ਹੋਏਗਾ, ਓਨਾ ਚਿਰ ਆਪਾਂ ਨੂੰ ਵੇਟ ਕਰਨੀ ਪੈਣੀ। ਇੱਧਰ ਥੱਲਿਓਂ ਦੀ ਲਾ ਕੇ ਨਾ ਕੱਢ ਕੁੱਢ ਲਈਏ ਕਿਸੇ ਬੰਨੇ।
ਇੱਕ ਨੇ ਤਾਂ ਲਾਤੀ ਉਹ।
ਔਖਾ ਹੋ ਗਿਆ। ਉਹ ਲਈ ਫਿਰਦੇ ਧੱਕੇ ਨਾਲ ਹੀ। ਦੂਰੀ ਰੱਖੀ ਥੋੜੀ ਬਣਾ ਕੇ। ਦਰਖਤ ਹੀ ਬੜਾ ਤਗੜਾ ਸੱਟਿਆ ਉੱਤੇ ਲਿਆ ਕੇ।
ਗੱਡੀ ਵੀ ਲਾਤੀ ਸਾਈਡ ਤੇ, ਮੈਨੂੰ ਲੱਗਦਾ ਉਹਨੇ ਛੱਡਤੀ ਪਰਾਂ।
ਹੈਂ, ਸ਼ੁਕਰ ਕਰ ਬਚ ਗਏ ਨੇ, ਵੜਦੇ ਵੜਦੇ ਤੇ ਪਏ ਲੱਗਦਾ। ਆਹ ਵੇਖੋ ਕੀ ਹਾਲ ਬਣਿਆ ਪੱਟੀ ਦੇ ਕੋਲ ਹੀ ਆਪਾਂ ਇਸ ਟਾਈਮ। ਬਹੁਤ ਜ਼ਿਆਦਾ ਹਨੇਰੀ, ਬਹੁਤ ਜ਼ਿਆਦਾ। ਇੱਧਰ ਦੇਖੋ। ਬਹੁਤ ਮੰਦਾ ਹਾਲ ਹੋਇਆ ਪਿਆ। ਅੰਦਰ ਬੈਠਿਆਂ ਬਚਾਅ ਹੈ, ਬਾਹਰ ਤਾਂ ਔਖਾ ਹੀ ਹੈ। ਸੇਵਕਾ ਭੱਜ ਚੱਲੀਏ ਆਪਾਂ ਵੀ।
ਆ ਗਏ, ਆ ਗਏ ਵੀਰ, ਇੱਥੇ ਇਹ ਨਾ ਕਰਨਾ ਹੈ। ਹੁਣ ਕੀਤਾ ਆਏ ਖਿੱਚ ਪਰਨੇ ਉੱਡ ਉੱਡ ਜਾਂਦੇ ਪਏ ਨੇ, ਪਤਾ ਹੀ ਹੋਇਆ ਆ। ਹੁਣ ਖਿੱਚ ਕੁੱਚ ਕੇ ਕੀਤਾ ਬੜਾ ਹੀ ਔਖਾ ਆ। ਕੀ ਹਾਲ ਹੈ ਜੀ? ਠੀਕ ਹੋ? ਅੱਛਾ, ਠੀਕ ਹੈ। ਚੱਲ ਜਾ, ਐ ਜਾ, ਵਿੱਚ ਮਿੱਟੀ ਆ ਜਾਣੀ। ਸੇਵਕਾ, ਚੱਲ ਚੱਲੀਏ, ਹੁਣ ਤਾਂ ਬਹੁਤ ਲੇਟ ਹੋ ਗਏ। ਹੁਣ ਨਿਕਲਿਆ ਮਹਾ ਉਹ ਦਰਖਤ ਜਿਹਾ ਖਿੱਚ ਕੇ ਨਾ ਪਿੱਛੇ ਕੀਤਾ।
ਫੈਨਸ ਵੀ ਟੱਕਰ ਗਿਆ ਆਪਣਾ।
ਸਾਡੇ ਫੈਨ ਵੀ ਸਾਨੂੰ ਮਿਲ ਪਏ, ਕਹਿੰਦਾ ਹੁਣ ਇਹ ਵੀਡੀਓ ਵੇਖ ਕੇ ਹਟਿਆ। ਚੱਲੀਏ ਹੁਣ ਸੇਵਕਾ, ਮਹਾ ਹੀ ਨਿਕਲੇ ਕੰਮ ਨੇ। ਮੈਂ ਕਿਹਾ ਟਰੈਕਟਰ ਟੂਟਰ ਲਿਆਉਂਦੇ ਟਾਈਮ ਲੱਗ ਜਾਣਾ। ਆਹ ਵੇਖੋ ਕਿੰਨੀਆਂ ਲਾਈਨਾਂ, ਦਰਖਤ ਹੋ ਜਾ ਢੋਏ ਪਰਨੇ ਆਣਗੇ।